ਅੱਜ ਮਨਜੀਤ ਨਗਰ ਦੇ ਵਿੱਚ ਕੈਪਟਨ ਪ੍ਰੀਤਮ ਸਿੰਘ ਤੇ ਉਹਨਾਂ ਦੇ ਬੇਟੇ ਸਿੱਧੂ ਸਾਹਿਬ ਨੇ ਚੋਣ ਰੈਲੀ ਰਖਾਈ ਆ। ਉਹਦੇ ਵਿੱਚ ਸਰਦਾਰ ਮਹੇਸ਼ਇੰਦਰ ਸਿੰਘ ਜੀ ਗਰੇਵਾਲ, ਸੋਖੀ ਸਾਹਿਬ ਤੇ ਹੋਰ ਸਾਰੇ ਸੰਬੋਧਨ ਵਾਸਤੇ ਪਹੁੰਚੇ ਨੇ। ਆ ਸਰਕਾਰ ਦੇ ਹਾਲਾਤ ਦੇਖ ਲਓ, ਇਲੈਕਸ਼ਨ ਰੈਲੀ ਚੱਲਦੇ ਚੱਲਦੇ ਵਿੱਚ ਲਾਈਟ ਚਲੀ ਗਈ। ਜਿਹੜੇ ਕਹਿੰਦੇ ਸੀ ਲਾਈਟ ਅਸੀਂ 300 ਯੂਨਿਟ ਫ੍ਰੀ ਦੇਣੇ ਆ, ਜਦ 300 ਯੂਨਿਟ ਫ੍ਰੀ ਤਾਂ ਆਟੋਮੈਟਿਕ ਹੀ ਹੋ ਗਏ ਜਦ ਬਿਜਲੀ ਨਹੀਂ ਆਉਣੀ। ਜਦ ਬਿਜਲੀ ਆਉਣੀ ਨਹੀਂ ਤੇ ਯੂਨਿਟ ਫ੍ਰੀ ਹੋ ਹੀ ਗਏ। ਸੋ ਇਸ ਕਰਕੇ ਮਾੜੀ ਸਰਕਾਰ, ਨਿਕੰਮੀ ਸਰਕਾਰ ਲੋਕਾਂ ਨੂੰ ਸੁੱਖ ਸਹੂਲਤਾਂ ਤੋਂ ਵਾਂਝੇ ਕਰ ਰਹੀ ਆ। ਔਰ ਅਸੀਂ ਬਿਜਲੀ ਸਰਪਲੱਸ ਕੀਤੀ ਸੀ ਔਰ ਅਸੀਂ ਇਸ ਗੱਲ ਦਾ ਯਕੀਨ ਦਿਵਾਉਂਦੇ ਹਾਂ ਵੀ ਜਦੋਂ ਫੇਰ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਆ, ਹੁਣ ਤਾਂ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਨੇ, ਸਾਨੂੰ ਮੈਂਬਰ ਪਾਰਲੀਮੈਂਟ ਬਣਾਓ ਸਾਰੀਆਂ ਦੀ ਸਾਰੀਆਂ ਵੋਟਾਂ ਪਾ ਕੇ। ਫਿਰ ਪੰਜਾਬ 'ਚ ਜਦੋਂ ਅਕਾਲੀ ਦਲ ਦੀ ਸਰਕਾਰ ਬਣਦੀ ਆ, ਫਿਰ ਪੰਜਾਬ ਨੂੰ ਸਰਪਲੱਸ ਸੂਬਾ ਬਣਾਵਾਂਗੇ ਤੇ ਸੁੱਖ ਸਹੂਲਤਾਂ ਦੇਵਾਂਗੇ। ਇਹ ਲੋਕਾਂ ਦੇ ਨਾਲ, ਪੰਜਾਬੀਆਂ ਨਾਲ ਸਾਡਾ ਵਾਅਦਾ ਹੈ।
ਬੈਂਸ ਸ਼ਾਮਲ ਹੋਏ ਨੇ ਕਾਂਗਰਸ ਵਿੱਚ, ਕੋਈ ਫਰਕ ਪਏਗਾ?
ਉਹ ਪਹਿਲਾਂ ਹੀ ਕਾਂਗਰਸੀ ਸੀ। ਅੱਜ ਤੋਂ 2014 2019 ਦੇ ਵਿੱਚ ਉਹਨਾਂ ਨੇ ਕਾਂਗਰਸ ਦੀ ਮਦਦ ਕੀਤੀ ਆਜ਼ਾਦ ਖੜ੍ਹ ਕੇ। ਰਮਨੀਤ ਸਿੰਘ ਬਿੱਟੂ, ਜੋ ਬੇਅੰਤ ਸਿੰਘ ਦਾ ਪੋਤਾ, ਜਿਹਨੂੰ ਉਹ ਬੁੱਚੜ ਕਹਿੰਦੇ ਸੀ, ਉਹਨੂੰ ਜਿਤਾਉਂਦੇ ਵੀ ਸੀ। ਉਹ ਅੰਦਰੋਂ ਪਹਿਲਾਂ ਹੀ ਰਲੇ ਹੋਏ ਸੀ, ਪਹਿਲਾਂ ਹੀ ਉਹਨਾਂ ਲਈ ਕੰਮ ਕਰਦੇ ਸੀ। ਉਹ ਦਿਖਾਵੇ ਦੇ ਹੋਰ ਨੇ, ਅੰਦਰੋਂ ਹੋਰ ਨੇ। ਔਰ ਉਹਨਾਂ ਨੂੰ ਅੱਜ ਪੁੱਛਿਆ ਜਾਵੇ ਵੀ ਕੀ ਮਸਲੇ ਹੱਲ ਹੋ ਗਏ? ਜਿਹੜਾ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ, ਇੰਦਰਾ ਗਾਂਧੀ ਨੇ ਕੀਤਾ ਸੀ, ਜਿਹਨੂੰ ਉਹ ਕੰਡਮ ਕਰਦੇ ਸੀ, ਕਿ ਹੁਣ ਉਹ ਭੁੱਲ ਗਏ ਜਾਂ ਉਹ ਠੀਕ ਹੋ ਗਿਆ ਕੰਮ, ਹੁਣ ਸਜ਼ਾਵਾਂ ਮਿਲ ਗਈਆਂ ਉਹਨਾਂ ਨੂੰ? ਤੇ ਦੂਜੇ ਪਾਸੇ ਜਿਹੜੇ ਸਾਡੇ ਦਿੱਲੀ ਦੇ ਵਿੱਚ ਦੰਗਿਆਂ ਦੇ ਦੌਰਾਨ ਹਜ਼ਾਰਾਂ ਸਾਡੇ ਨੌਜਵਾਨ, ਬਜ਼ੁਰਗ, ਮਾਤਾਵਾਂ, ਭੈਣਾਂ ਸ਼ਹੀਦ ਕੀਤੀਆਂ ਸੀ, ਬੇਅਦਬੀ ਕੀਤੀ ਸੀ, ਬੇਪਤੀ ਕੀਤੀ ਸੀ, ਕੀ ਉਹਨਾਂ ਦਾ ਇਨਸਾਫ ਮਿਲ ਗਿਆ? ਜਿਹੜਾ ਪਾਣੀ ਦੀ ਗੱਲ ਕਰਿਆ ਕਰਦੇ ਸੀ, ਰਾਜਸਥਾਨ ਨੂੰ ਪਾਣੀ ਜਾਂਦਾ, ਮੁਆਵਜ਼ਾ ਲਵਾਂਗੇ, ਕੀ ਕਾਂਗਰਸ ਨੇ ਮੁਆਵਜ਼ਾ ਦੇਤਾ? ਇਹ ਸਭ ਦਿਖਾਵੇ ਦੇ ਹੋਰ ਨੇ, ਦਿਖਾਉਂਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਇਹ ਕਾਂਗਰਸੀ ਸੀ ਔਰ ਕਾਂਗਰਸ ਵਿੱਚ ਚਲੇ ਗਏ ਨੇ। ਇਹਨਾਂ ਦੇ ਜਾਣ ਨਾਲ ਕੋਈ ਫਰਕ ਨਹੀਂ ਪੈਣਾ, ਕਿਉਂਕਿ ਇਹਨਾਂ ਨੂੰ ਭੁਲੇਖੇ ਦੇ ਨਾਲ ਪੰਥਕ ਵੋਟ ਪੈ ਜਾਂਦੀ ਸੀ। ਜਿਹੜੀ ਪੰਥਕ ਵੋਟ ਇਹਨਾਂ ਨੂੰ ਭੁਲੇਖੇ ਨਾਲ ਪੈਂਦੀ ਸੀ, ਇਹਨਾਂ ਦਾ ਚਿਹਰਾ ਮੋਹਰਾ ਵੇਖ ਕੇ, ਉਹ ਸਾਰੀ ਦੀ ਸਾਰੀ ਸ਼੍ਰੋਮਣੀ ਅਕਾਲੀ ਦਲ ਵੱਲ ਆਵੇਗੀ ਮੁੜ ਕੇ। ਇਸ ਕਰਕੇ ਇਹਨਾਂ ਦੇ ਜਾਣ ਦਾ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਫਾਇਦਾ ਹੋਊ।
ਇਲਾਕੇ ਦੇ ਲੋਕਾਂ ਨੂੰ ਕੀ ਕਹੋਗੇ ਕਿ ਨਸ਼ਾ ਬਹੁਤ ਹੈ ਇਸ ਇਲਾਕੇ ਵਿੱਚ?
ਕਿਹੜੇ 'ਚ?
ਪਰੇਸ਼ਾਨ ਬਹੁਤ ਹੈ।
ਨਸ਼ਾ, ਇਹ ਜਿਹੜੀ ਸਰਕਾਰ ਆ, ਜਿਹੜੀ ਨਿਕੰਮੀ ਸਰਕਾਰ ਆ ਪੰਜਾਬ ਦੀ, ਜਿਹੜੀ ਨਸ਼ੇ ਦੇ ਮੁੱਦੇ ਤੇ ਬਣੀ ਆ, ਇਹਦੇ ਹੁੰਦੇ ਹੋਏ ਨਸ਼ਾ ਘਰ ਘਰ ਪਹੁੰਚ ਗਿਆ, ਹੋਮ ਡਿਲੀਵਰੀ ਸ਼ੁਰੂ ਹੋ ਗਈ ਆ। ਇਹ ਸਰਕਾਰ ਨਸ਼ੇ ਨੂੰ ਵਧਾ ਰਹੀ ਆ, ਕਿਉਂਕਿ ਇਹਨਾਂ ਦੇ ਐਮਐਲਏ ਨਸ਼ਾ ਤਸਕਰਾਂ ਦੇ ਨਾਲ ਰਲੇ ਹੋਏ ਨੇ। ਪੁਲਿਸ ਨੂੰ ਇਹਨਾਂ ਨੇ ਬੰਦਾ ਰੋਕਿਆ ਹੋਇਆ ਵੀ ਨਹੀਂ ਫੜਨਾ। ਇਸ ਕਰਕੇ ਨਸ਼ੇ ਦਾ ਇਹਨਾਂ ਨੇ ਘਰ ਘਰ ਪਸਾਰਾ ਕਰ ਦਿੱਤਾ। ਇਹਦੇ ਲਈ ਅਸੀਂ ਅਵੇਅਰਨੈਸ ਲੈ ਕੇ ਆਵਾਂਗੇ, ਲੋਕਾਂ ਨੂੰ ਸਮਝਾਵਾਂਗੇ ਨਸ਼ਾ ਘਾਤਕ ਆ, ਮਾੜਾ ਹੈ। ਇਹਨੂੰ ਰੋਕਣ ਦੇ ਲਈ ਅਸੀਂ ਆਪਣੇ ਵੱਲੋਂ ਐਨਜੀਓ ਨੂੰ ਤੇ ਹੋਰ ਨੂੰ ਲੈ ਕੇ ਰੋਕਣ ਦੀ ਕੋਸ਼ਿਸ਼ ਕਰਾਂਗੇ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਹਾਂਜੀ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਦੇਖੋ, ਹੁੰਗਾਰਾ ਤੁਹਾਡੇ ਸਾਹਮਣੇ ਹੈ। ਸਰਕਾਰ ਨੇ ਸ਼ਰਾਰਤ ਨਾਲ ਬਿਜਲੀ ਵੀ ਬੰਦ ਕੀਤੀ ਹੈ। ਲੋਕਾਂ ਦੇ ਜੈਕਾਰੇ ਸੁਣ ਲਓ ਕਿੱਡੇ ਆ।
ਸਤਿ ਸ੍ਰੀ ਅਕਾਲ।
ਇਹ ਜਿਹੜੀਆਂ ਤਿੰਨੋਂ ਪਾਰਟੀਆਂ ਨੇ, ਪੰਜਾਬ ਦੋਖੀ ਨੇ। ਪੰਜਾਬ 'ਚ ਅਮਨ ਸ਼ਾਂਤੀ ਨੂੰ ਲਾਂਬੂ ਲਾਉਣ ਨੂੰ ਫਿਰਦੀਆਂ ਨੇ। ਪੰਜਾਬ 'ਚ ਵਿਕਾਸ ਦਾ ਕੰਮ ਠੱਪ ਕਰ ਦਿੱਤਾ, ਜਿਹੜਾ ਨਹੀਂ ਹੋਣ ਦੇਵਾਂਗੇ। ਪੰਜਾਬ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦਾ ਜੋ ਵਚਨਬੱਧਤਾ ਸੀ, ਭਾਈਚਾਰਕ ਸਾਂਝ, ਗਰੀਬ ਦੀ ਬਾਂਹ। ਬਾਦਲ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਦਸਵੇਂ ਪਾਤਸ਼ਾਹ ਦਾ ਹੁਕਮ ਹੈ, ਗਰੀਬ ਦਾ ਢਿੱਡ ਗੁਰੂ ਦੀ ਗੋਲਕ ਹੈ। ਜੇ ਆਟਾ ਦਾਲ ਦੀ ਸਕੀਮ ਕੀਤੀ ਤਾਂ ਅਕਾਲੀ ਦਲ ਨੇ ਸ਼ੁਰੂ ਕੀਤੀ, ਜੇ ਸ਼ਗਨ ਸਕੀਮ ਕੀਤਾ ਤਾਂ ਅਕਾਲੀ ਦਲ ਨੇ ਸ਼ੁਰੂ ਕੀਤੀ, ਜੇ ਬੁਢਾਪਾ ਪੈਨਸ਼ਨ ਸ਼ੁਰੂ ਕੀਤੀ ਤਾਂ ਅਕਾਲੀ ਦਲ ਨੇ ਕੀਤੀ। ਤੇ ਇਹਨਾਂ ਨੇ ਤਾਂ ਆਟਾ ਦਾਲ ਵੀ ਬੰਦ ਕਰਤਾ, ਹੁਣ ਸੁੱਕੀ ਕਣਕ ਦੇਈ ਜਾਂਦੇ ਆ। ਦੱਸੋ, ਸੁੱਕੀ ਕਣਕ ਖਾ ਕੇ ਇੱਕ ਫੁਲਕਾ ਡੇਢ ਦਾ ਦਿਹਾੜੀ ਨਿਕਲ ਜੂ? 160 ਗ੍ਰਾਮ ਦਿਹਾੜੀ ਦੀ ਦਿੰਦੇ ਆ ਕਣਕ, 5 ਕਿਲੋ ਮਹੀਨੇ ਦੀ। 5 ਕਿਲੋ ਨਾਲ ਮੋਦੀ ਰੱਜ ਕੇ ਦਿਖਾ ਦੇਵੇ ਮੈਨੂੰ ਜਾਂ ਭਗਵੰਤ ਮਾਨ। ਜਿਹੜੇ ਘਰ 'ਚ ਇੱਕ ਜੀਅ ਹੈ ਜਿਹੜਾ ਚੰਗਾ, ਉਹ 300 ਤੋਂ 400 ਗ੍ਰਾਮ ਆਟਾ ਰੋਜ਼ ਖਾਂਦਾ ਹੈ। ਇਹ 160 ਗ੍ਰਾਮ ਦਿੰਦੇ ਆ। ਉਹ ਇੱਕ ਫੁਲਕਾ ਇਹਨਾਂ ਦਾ ਖਾ ਕੇ ਬਾਕੀ ਮੰਗਣ ਤੁਰ ਜੇ, ਜ਼ਲੀਲ ਕਰਦੇ ਨੇ। ਅਸੀਂ ਕੀਤਾ ਸੀ ਸਤਿਕਾਰ, ਆਟੇ ਦੇ ਨਾਲ, ਕਣਕ ਦੇ ਨਾਲ ਦਾਲ ਵੀ ਦਿੱਤੀ ਸੀ ਤਾਂ ਕਿ ਕਿਸੇ ਗੱਲ ਦਾ ਨਾ ਹੋਵੇ। ਗਰੀਬ ਦੀ ਬੱਚੀ ਨੂੰ ਸ਼ਗਨ ਦਿੱਤਾ ਸੀ 51,000 ਰੁਪਇਆ, ਇਹਨਾਂ ਨੇ ਉਹ ਵੀ ਬੰਦ ਕੀਤਾ। ਬੱਚੀਆਂ ਨੂੰ ਸਾਈਕਲ ਦਿੱਤਾ ਸੀ, ਇਹਨਾਂ ਨੇ ਉਹ ਵੀ ਬੰਦ ਕੀਤਾ। ਅਸੀਂ ਤੀਰਥ ਯਾਤਰਾ ਸ਼ੁਰੂ ਕੀਤੀ ਸੀ, ਇਹਨਾਂ ਨੇ ਉਹ ਵੀ ਬੰਦ ਕੀਤੀ। ਇਹਨਾਂ ਨੇ ਚਲਾਇਆ ਕੀ ਹੈ? ਸਿਰਫ ਗੁੰਡਾਗਰਦੀ, ਲੁੱਟ ਖਸੁੱਟ, ਦਿਨ ਦਿਹਾੜੇ ਕਤਲ। ਚੇਨੀਆਂ ਅੱਗੇ ਸੜਕ ਤੋਂ ਰਹਿੰਦੀਆਂ ਸੀ, ਹੁਣ ਘਰਾਂ ਚੋਂ ਲਾਹੁਣ ਲੱਗ ਪਏ। ਗੈਂਗਸਟਰ ਰਾਜ ਹੈ ਇਹ। ਕਾਂਗਰਸ, ਆਪ ਤੇ ਜਿਹੜੀ ਹੈਗੀ ਹੈ ਬੀਜੇਪੀ, ਇਹ ਪੰਜਾਬ ਦੀ ਹੋਂਦ ਲਈ ਖਤਰਾ ਨੇ। ਜਿੰਨੀ ਛੇਤੀ ਇਹਨਾਂ ਨੂੰ ਹਰਾ ਦਾਂਗੇ, ਉਨੀ ਛੇਤੀ ਪੰਜਾਬ ਬਚਾ ਲਾਂਗੇ।
ਜੀ, ਅੱਜ ਬੈਠਕ ਹੋਈ ਹੈ ਜੀ, ਕੀ?
ਹਾਂਜੀ, ਅੱਜ ਵਾਰਡ ਨੰਬਰ 52 ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਮੀਟਿੰਗ, ਜੋ ਇੱਕ ਜਲਸੇ ਦਾ ਰੂਪ ਸੀਗਾ। ਸਰਦਾਰ ਰਣਜੀਤ ਸਿੰਘ ਢਿੱਲੋਂ, ਲੋਕ ਸਭਾ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ, ਜੋ ਇੱਕ ਬਹੁਤ ਵੱਡੀ ਮੀਟਿੰਗ ਕੀਤੀ ਗਈ ਹੈ। ਸੋ ਇੱਕ ਬਹੁਤ ਵੱਡਾ ਲੋਕਾਂ ਵੱਲੋਂ, ਸਮੂਹ ਸੰਗਤ ਵੱਲੋਂ, ਵਾਰਡ ਨੰਬਰ 52 ਵੱਲੋਂ ਇੱਕ ਫਤਵਾ ਮਿਲਿਆ ਹੈ ਸਰਦਾਰ ਰਣਜੀਤ ਸਿੰਘ ਢਿੱਲੋਂ, ਸ਼੍ਰੋਮਣੀ ਅਕਾਲੀ ਦਲ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਅਸੀਂ ਜੋ ਆਪ ਜੀ ਨੇ ਲੋਕ ਸਭਾ ਲੁਧਿਆਣਾ ਤੋਂ ਸਰਦਾਰ ਰਣਜੀਤ ਸਿੰਘ ਢਿੱਲੋਂ, ਨੇਕ, ਇਮਾਨਦਾਰ, ਜ਼ਮੀਨ ਨਾਲ ਜੁੜੇ ਹੋਏ ਸਾਨੂੰ ਕੈਂਡੀਡੇਟ ਦਿੱਤੇ ਆ, ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਪਾਰਲੀਮੈਂਟ ਤੱਕ ਪਹੁੰਚਾਵਾਂਗੇ, ਤਾਂ ਕਿ ਜੋ ਪੰਜਾਬ ਦੇ ਹਿੱਤਾਂ ਹੱਕਾਂ ਦੀ ਆਵਾਜ਼ ਹੈ, ਉਹ ਦਿੱਲੀ ਤੱਕ ਤਗੜੇ ਤਰੀਕੇ ਬੁਲੰਦ ਕੀਤਾ ਜਾ ਸਕੇ। ਜੋ ਕਿ ਆਪਾਂ ਪੰਜਾਬ ਦੇ ਹਾਲਾਤ ਦੇਖ ਰਹੇ ਹਾਂ, ਆਹ ਲਾਈਟਾਂ ਦਾ ਹਾਲ ਦੇਖ ਲਓ, ਜੋ ਲਾਈਟਾਂ ਦੇ ਝੂਠੇ ਵਾਅਦੇ ਕਰਕੇ ਆ ਕੁਝ ਸਮਾਂ ਪਹਿਲਾਂ ਇੱਥੇ ਮੀਟਿੰਗਾਂ ਚੱਲ ਰਹੀਆਂ ਨੇ, ਪਰ ਬੜੀ ਹੀ ਸਰਕਾਰ ਲਈ ਨਾਕਾਮੀ ਵਾਲੀ ਗੱਲ ਹੈ ਕਿ ਲਗਾਤਾਰ ਲਾਈਟਾਂ ਤੇ ਲਾਈਟਾਂ ਜਾ ਰਹੀਆਂ ਨੇ ਔਰ ਸੰਗਤ ਨੂੰ ਇੱਕ ਭਾਰੀ ਦੁੱਖ ਤਕਲੀਫ ਤੰਗੀ ਸਹਿਣੀ ਪੈ ਰਹੀ ਹੈ, ਜੋ ਹਨੇਰੇ ਵਿੱਚ ਕਈ ਦੁਵਿਧਾ ਪਰੇਸ਼ਾਨੀਆਂ ਆ ਰਹੀਆਂ ਨੇ। ਸੋ ਹੋਰ ਵੀ ਕਈ ਨਾਕਾਮੀਆਂ ਨੂੰ ਦੇਖਦੇ ਹੋਏ ਅੱਜ ਅਸੀਂ ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਤਰਲਾ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਜਿੱਥੇ ਪਹਿਲਾਂ ਵੀ ਬਾਦਲ ਸਾਹਿਬ, ਮਾਣਯੋਗ ਰਾਜਨੀਤੀ ਦੇ ਬਾਬਾ ਬੋਹੜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ ਉਹਨਾਂ ਦੇ ਸਮੁੱਚੇ ਪਰਿਵਾਰ, ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਵੀ ਪੰਜਾਬ ਦੇ ਹਿੱਤਾਂ ਹੱਕਾਂ ਲਈ ਜਿਹੜੀਆਂ ਵੀ ਗਤੀਵਿਧੀਆਂ, ਕਾਰਵਾਈਆਂ, ਜੋ ਚਾਹੇ ਨਹਿਰਾਂ ਦੇ ਪਾਣੀ ਦੇ ਖਿਲਾਫ ਲੜਾਈਆਂ, ਬੰਦੀ ਸਿੰਘਾਂ ਦੇ ਖਿਲਾਫ ਲੜਾਈਆਂ ਜਾਂ ਹੋਰ ਵੀ ਕਿਸਾਨੀ ਵਰਗ ਲਈ ਆਪਣੇ ਵੱਡੀਆਂ ਵੱਡੀਆਂ ਕੁਰਸੀਆਂ ਨੂੰ ਠੁਕਰਾਣਾ, ਜੋ ਇਹਨਾਂ ਸਭ ਚੀਜ਼ਾਂ ਨੂੰ ਦੇਖਦੇ ਹੋਏ ਆਓ ਆਪਾਂ ਸਾਰੇ ਪ੍ਰਣ ਕਰੀਏ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਮਾਂ ਪਾਰਟੀ ਦੇ ਜਿੰਨੇ ਵੀ ਉਮੀਦਵਾਰ ਸਮੁੱਚੇ ਪੰਜਾਬ ਵਿੱਚ ਜਾਂ ਮੈਂ ਗੱਲ ਕਰਾਂਗਾ ਲੁਧਿਆਣਾ ਸ਼ਹਿਰ ਵਿੱਚ ਸਰਦਾਰ ਰਣਜੀਤ ਸਿੰਘ ਢਿੱਲੋ ਖੜ੍ਹੇ ਆ, ਅਸੀਂ ਸਾਰੇ ਆਪਣੇ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਪਾਰਲੀਮੈਂਟ ਤੱਕ ਪਹੁੰਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।